ਮੇਰਾ ਇੱਕ ਸਵਾਲ ਸੀਗਾ ਵੀ ਜਿਵੇਂ ਜੇਲ੍ਹ ਦੇ ਵਿੱਚ ਹੈਗਾ ਵੀ ਉੱਥੇ ਕਸ਼ਹਿਰੇ ਦੇ ਵਿੱਚ ਨਾਲਾ ਤਾਂ ਨਹੀਂ ਅਲਾਉਡ ਕਿਸੇ ਵੀ ਜੇਲ੍ਹ ਦੇ ਵਿੱਚ?
ਇਹਨਾਂ ਨੂੰ ਖਾਸ ਹੀ ਜੇ ਜੇਲ੍ਹ ਨਹੀਂ ਅਸਲ 'ਚ ਹੈਗੀ ਜੀ, ਇਹ ਸਾਨੂੰ ਵਹਿਮ ਆ ਜਿਹੜਾ ਰੌਲਾ ਰੂਲਾ ਜੋ ਕੁਛ ਕਰ ਰਹੇ ਆ ਨਾ
ਹਾਂਜੀ।
ਉਹ ਡਰਾਮਾ ਆ ਸਾਰਾ। ਉਹਨੂੰ ਅਸਲ ਦੇ ਵਿੱਚ ਜਾਣੀ ਮੈਨੂੰ ਕਿਤੇ ਨਾ ਕਿਤੇ ਲੱਗੀ ਜਾਂਦਾ ਵੀ ਇਹਨੂੰ ਪ੍ਰਮੋਟ ਕਰਨ ਲਈ ਹੀ ਸਾਰਾ ਕੁਝ ਕੀਤਾ ਜਾ ਰਿਹਾ ਆ।
ਪਰ ਉੱਥੇ ਤਾਂ ਉਹ ਕੋਈ ਮਤਲਬ ਕੜਾ ਵੀ ਨਹੀਂ ਪਾ ਸਕਦਾ ਤੇ ਕੋਈ ਕੰਘਾ ਵੀ ਨਹੀਂ ਪਾ ਸਕਦਾ।
ਨਹੀਂ, ਜੇਲ੍ਹ ਦੇ, ਹਾਂ ਜੇਲ੍ਹ ਦੇ ਵਿੱਚ ਤਾਂ ਨਹੀਂ ਹੋਊਗਾ, ਪਰ ਇਹਨਾਂ ਨੂੰ ਨਹੀਂ ਮੈਨੂੰ ਲੱਗਦਾ ਉਹਨੀ ਕੁਛ ਇੱਦਾਂ ਦੀ ਇਹ 'ਤੇ ਰਿਸਟ੍ਰਿਕਸ਼ਨ ਲਾਈ ਹੋਣੀ। ਇਹਨੂੰ ਉੱਥੇ ਲਿਜਾਣ ਦਾ ਕਾਰਨ ਇਹ ਨਹੀਂ ਹੈਗਾ ਵੀ ਇਹਨੂੰ ਤਕਲੀਫ ਦੇਣ ਲਈ ਉੱਥੇ ਰੱਖਿਆ ਆ।
ਅੱਛਾ ਜੀ।
ਇਹਨੂੰ ਪਲਾਂਟ ਕਰਨਾ ਚਾਹੁੰਦੇ ਪੰਜਾਬ ਵਿੱਚ, ਸਿਮਰਨਜੀਤ Singh ਮਾਨ ਦੀ ਜਗ੍ਹਾ ਖੜਾ ਕਰਨਾ ਚਾਹੁੰਦੇ ਬੰਦਾ ਉਹ ਕੋਈ।
ਕਿਉਂਕਿ ਮੈਂ
ਉਹਨਾਂ ਨੂੰ ਇੱਦਾਂ ਦਾ ਬੰਦਾ ਚਾਹੀਦਾ ਸੀ ਜਿਹਦੇ ਕੋਲ ਸੈਂਸ ਨਾ ਹੋਵੇ, ਜਿਹੜਾ ਆਪ ਪੜ੍ਹਨੇ ਵਾਲਾ ਨਾ ਹੋਵੇ, ਥੋੜ੍ਹਾ ਵੈੜਾ ਬੋਲਦਾ ਹੋਵੇ।
ਪਰ ਇੱਥੇ New Zealand ਵੀ ਸੇਮ ਹੀ ਹਾਲਾਤ ਹੈਗੇ ਜੇਲ੍ਹ ਦੇ।
ਹਾਂਜੀ, ਇੱਥੇ New Zealand 'ਚ ਤਾਂ ਕੋਈ ਸ਼ੱਕ ਨਹੀਂ ਜੀ।
ਹਾਂਜੀ, ਤੇ ਜੇ ਆਪਣਾ ਦੂਜਾ ਹੁਣ ਫਿਰ ਕਿਸੇ ਸਿੱਖ ਨੂੰ ਸਾਬਤ ਸੂਰਤ ਨੂੰ ਇਹ ਚਾਰ ਪੰਜ ਵਾਰੀ ਸੋਚਣਾ ਚਾਹੀਦਾ ਕੋਈ ਗੁਨਾਹ ਕਰਨ ਤੋਂ ਪਹਿਲਾਂ ਵੀ ਜੇਲ੍ਹ ਦੇ ਵਿੱਚ ਵੀ ਇਹੋ ਜਿਹਾ ਕੁਝ ਨਹੀਂ ਅਸੀਂ ਕਰ ਸਕਦੇ।
ਹਾਂਜੀ, ਉਹ ਫਿਰ ਮੁਸ਼ਕਲ ਆ, ਜੇ ਇੱਦਾਂ ਸੋਚਣ ਦੀ ਸ਼ਕਤੀ ਰੱਖਦੇ ਹੁੰਦੇ ਤਾਂ ਫਿਰ ਕੁਛ ਹੋਰ ਕਰ ਲੈਂਦੇ, ਫਿਰ ਇੱਦਾਂ ਹਾਂ ਕੁਛ ਨਹੀਂ ਸੀ ਕਰਨਾ ਨਹੀਂ ਨਾ।
ਪਰ ਕਈ ਲੀਡਰਾਂ ਨੇ ਪਹਿਲਾਂ ਹੀ ਛੋਟ ਦੇਤੀ ਨਾ ਵੀ ਉਹ ਲਾਸਟਿਕ ਪਾਉਣੀ ਸ਼ੁਰੂ ਕਰਤੀ ਵੀ ਉੱਥੇ ਸੌਖੇ ਰਹਿਣਗੇ।
<laughs> ਬਾਕੀ ਪਤਾ ਹੀ ਆ ਜੀ, ਇਹ ਕਮਿਟਡ ਥੋੜ੍ਹੀ ਆ ਬੰਦੇ ਜਿਹੜੇ ਇੰਨੇ ਬੇਈਮਾਨ ਹੈ, ਇੰਨੇ ਝੂਠ ਬੋਲ ਸਕਦੇ ਆ ਸਾਡੇ ਸਾਹਮਣੇ।
ਹਾਂਜੀ।
ਉਹ ਇੱਦਾਂ ਅਸੀਂ ਕਿੱਦਾਂ ਮੰਨ ਲਈਏ ਵੀ ਗੁਰੂ ਸਾਹਿਬ ਦੇ ਨਾਲ ਕਮਿਟਡ ਹੋਣਗੇ ਉਹ?
ਐਗਜ਼ੈਕਟਲੀ, ਸਟਿਲ ਭਾਈ ਜੀ, but question remain. Thanks very much.
Thank you, thank you ਜੀ। ਹਾਂਜੀ, ਤੁਸੀਂ ਔਨ ਏਅਰ ਆ ਜੀ WhatsApp ਤੋਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਰਾਜਪੁਰੇ ਤੋਂ ਬੋਲਦਾ ਜੀ, ਪੰਜਾਬ ਤੋਂ, ਕਰਮਜੀਤ Singh ਜੀ।
ਹਾਂਜੀ, ਮਸ਼ਹੂਰ ਮਸ਼ਹੂਰ ਸ਼ਹਿਰ ਤੋਂ ਬੋਲਦੇ ਜੀ, ਰਾਜਪੁਰੇ ਤੋਂ, ਪਰਵਾਨੇ
ਹਾਂਜੀ ਹਾਂਜੀ, ਬਹੁਤ ਮਸ਼ਹੂਰ ਜੀ, Damdami Taksal ਦਾ ਗੜ੍ਹ ਆ ਜੀ।
ਹਰਜਾਨੇ ਦੇ ਸ਼ਹਿਰ ਤੋਂ ਬੋਲਦੇ ਆ ਤੁਸੀਂ।
ਹਾਂਜੀ ਹਾਂਜੀ।
ਸੁਣਾਓ ਕੀ ਹਾਲ ਜੀ?
ਅੱਛਾ, ਬਹੁਤ ਵਧੀਆ ਜੀ। ਔਰ ਸਾਨੂੰ ਵੀ 2 ਸਾਲ ਦੇ ਕਰੀਬ ਹੋ ਗਏ ਜੀ ਸੁਣਦੇ ਨੂੰ। ਅੱਜ ਪਹਿਲੀ ਵਾਰ ਇਹ ਫੋਨ ਲਾਇਆ, ਪਹਿਲੀ ਵਾਰ ਨਾਲ ਦੀ ਨਾਲ ਲੱਗ ਗਿਆ ਜੀ।
Thank you, thank you ਜੀ।
ਹਾਂਜੀ, ਮੈਂ ਤੁਹਾਨੂੰ ਪਰਵਾਨੇ ਦੀ ਉਹ ਗੱਲ ਦੱਸਣਾ ਚਾਹੁੰਦਾ ਜੀ।
ਹੂੰ ਹੂੰ
ਇੱਥੇ ਰਾਜਪੁਰੇ ਦੇ ਨਾਲ ਹੀ ਪਿੰਡ ਆ ਖਰੌਲਾ,
ਹੂੰ
ਉੱਥੇ ਦਾ ਰਹਿਣ ਵਾਲਾ ਜੀ ਇਹ,
ਹੂੰ
ਜਾਤ ਦਾ ਬਣਜਾਰਾ।
ਹੂੰ
ਵਣਜਾਰਾ ਬਸ ਐਦਾਂ ਹੀ ਪਾ ਕੇ ਪਟਾ, ਅੱਜ ਦੇ ਟਾਈਮ ਇਹਦੇ ਕੋਲ 2 ਸੀਟਰ ਮਰਸਡੀਜ਼ ਆ ਜੀ।
ਹੂੰ।
ਔਰ ਆਹ ਜਿਹੜਾ ਹੁਣ ਪਿੱਛੇ ਜੇ ਰਵੀ ਬੁੱਕ ਡਿਪੂ ਹੈ ਇੱਕ ਇੱਥੇ ਰਾਜਪੁਰੇ ਆਪਣੇ।
ਹਾਂਜੀ।
ਬੁੱਕ ਡਿਪੂ ਦੇ ਵਿੱਚ ਇਹਨੇ ਜਿਹੜੇ ਗੁਟਕੇ ਰੱਖੇ ਹੋਏ ਸੀ, ਉਹਦਾ ਰੌਲਾ ਜਿਹਾ ਨਹੀਂ ਸੀ ਪਾਇਆ।
ਹਾਂਜੀ।
ਰੌਲਾ ਪਾਇਆ ਜੀ, ਉੱਥੇ ਜਾ ਕੇ ਕੀ ਕੀਤਾ, ਉਹਦੇ ਕੋਈ ਨੌਕਰ ਨੁੱਕਰ ਨਾਲ ਇਹਦੀ ਬਣਦੀ ਹੋਣੀ, ਉਹਨੇ ਦੱਸਤਾ ਵੀ ਏਦਾਂ ਉੱਤੇ ਪਏ ਆ।
ਹੂੰ।
ਵੀਡੀਓ ਲਾਈਵ ਹੋ ਕੇ ਚਲਿਆ ਗਿਆ ਜੀ ਉੱਥੇ।
ਹੂੰ।
ਲਾਈਵ ਹੋ ਕੇ ਚਲਿਆ ਗਿਆ, ਉਹਦੇ ਉੱਪਰ 295 ਦਾ ਪਰਚਾ ਪਵਾਤਾ।
ਹੂੰ।
ਹਾਈਲਾਈਟ ਹੋ ਗਿਆ ਪੂਰਾ।
ਯਾ।
ਆਪਣੀਆਂ ਵੀਡੀਓ 'ਚ ਕਹਿੰਦਾ, ਹੁਣ ਤਾਂ ਕਹਿੰਦਾ ਇਹਨੂੰ ਮੈਂ 3 ਸਾਲ ਦੀ ਸਜ਼ਾ ਕਰਾ ਕੇ ਹਟੂੰਗਾ।
ਹੂੰ।
ਜਦੋਂ 10-12 ਦਿਨ ਬਾਅਦ ਉਹ ਮੇਰੇ ਬੱਚੇ ਨੇ ਕਿਹਾ ਨਾ ਵੀ ਪਾਪਾ ਮੇਰੇ ਜੋਗੀਆਂ ਬੁੱਕਸ ਲਿਆਇਓ।
ਹੂੰ।
ਮੈਂ ਜਦੋਂ ਜਾ ਕੇ ਉੱਥੇ ਦੇਖਿਆ, ਉਹ ਬੰਦਾ ਉੱਥੇ ਹੀ ਬੈਠਾ ਕਾਊਂਟਰ ਤੇ।
ਹੂੰ। ਹੂੰ। ਆ।
ਕਾਊਂਟਰ ਤੇ ਬੈਠਾ, ਮੇਰੀ ਹਾਸੀ ਆ ਗਈ। ਮੈਂ ਕਿਹਾ ਇਹ ਤਾਂ ਕਹਿੰਦਾ 3 ਸਾਲ ਦੀ ਸਜ਼ਾ, ਪੁਲਿਸ ਵਾਲੇ ਵੀਡੀਓ ਦੇ ਵਿੱਚ ਸਾਹਮਣੇ ਫੜ ਕੇ ਲੈ ਕੇ ਜਾ ਰਹੇ ਆ ਇਹਨੂੰ।
ਹੂੰ।
ਉਹ ਤੋਂ ਬਾਅਦ ਪਤਾ ਲੱਗਿਆ ਜੀ 3.5 ਲੱਖ ਰੁਪਈਆ ਲੈ ਕੇ ਦੂਏ ਦਿਨ ਹੀ ਫੈਸਲਾ ਕਰ ਲਿਆ।
ਬਸ ਗੱਲ ਤਾਂ ਪੈਸੇ ਸੱਚੀ, ਤਾਂ ਹੀ ਤਾਂ ਭਾਟੜੇ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਹਾਣੀ ਦੱਸਦੇ ਆ। ਇਹ ਉੱਥੇ ਇੱਦਾਂ ਥੋੜੀ ਗੁਰੂ ਸਾਹਿਬ ਦਾ ਨਾਮ ਵਰਤਣ ਦੇ ਹੱਕਦਾਰ ਥੋੜੀ ਕਿਤੇ ਵੀ ਵਿਕ ਜਾਂਦੇ ਇਹ ਤਾਂ।
ਬਿਲਕੁਲ ਜੀ ਬਿਲਕੁਲ। ਔਰ ਤੁਹਾਨੂੰ ਹੋਰ ਸੁਣਾਵਾਂ ਜੀ, ਇੱਕ ਇਹਦੀ ਮਹਾਨ ਮਹਾਨ ਹਸਤੀ ਆ ਜੀ, ਇਹ ਸਾਡੇ ਰਾਜਪੁਰੇ ਦੀ ਸ਼ਾਨ ਵਧਾ ਰਿਹਾ ਜੀ ਬਹੁਤ ਜ਼ਿਆਦੇ।
ਹੂੰ।
ਜਦ ਇਹ ਕਿਸਾਨ ਅੰਦੋਲਨ ਪਹਿਲਾਂ ਵਾਲਾ ਸ਼ੁਰੂ ਨਹੀਂ ਜੀ ਹੋਇਆ,
ਹਾਂਜੀ।
ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਰਾਜਪੁਰੇ, ਇਹਨੇ ਬਹੁਤ ਪਹਿਲਾਂ ਜਿਹੜਾ ਦਿੱਲੀ ਸ਼ੁਰੂ ਹੋਇਆ ਸੀਗਾ, ਉੱਥੇ ਇਹਨੇ ਬਹੁਤ ਰੱਸੇ ਤੜਾਏ ਲਾਗ ਲਾਉਣੇ ਪਿੰਡਾਂ ਤੋਂ।
ਯਾ। ਹੂੰ।
ਚੱਲ ਇਹਨੇ ਲੌਸਮਿੰਟਾਂ 2 ਦਿਨ ਪਹਿਲਾਂ ਸ਼ੁਰੂ ਕਰਾਤੀਆਂ ਵੀ ਪਿੰਡਾਂ ਦੇ ਵਿੱਚੋਂ ਲੱਕੜਾਂ ਚਾਹੀਦੀਆਂ ਨੇ, ਸਿਆਲ ਦੇ ਦਿਨ ਹੈ, ਵੀ ਲੱਕੜ ਦੀ ਖਰਚਾ ਬਹੁਤ ਆ ਉੱਥੇ।
ਆ। ਹੂੰ।
ਇਹਨੇ ਨਾ 5-6 5 ਟਰੱਕ ਕਰ ਲਏ ਜੀ ਕਿਰਾਏ ਤੇ 10 ਟਾਇਰੇ।
ਯਾ।
ਪਿੰਡਾਂ 'ਚ ਲੱਕੜ ਆਮ ਪਈ ਹੁੰਦੀ ਆ।
ਹੂੰ।
ਹਰ ਇੱਕ ਨੇ, ਕਿਸੇ ਨੇ 2 ਖੁੰਡ ਰੱਖ ਤੇ ਕਿਸੇ ਨੇ 4-5 ਟਰੱਕ ਭਰ ਗਏ ਜੀ ਲਾਗ ਵਾਲੇ 10-12 ਪਿੰਡਾਂ 'ਚੋਂ।
ਹੂੰ।
ਇੱਕ ਡਰਾਈਵਰ ਸਾਡੇ ਪਿੰਡ ਦਾ ਟਰੱਕ ਲੈ ਕੇ ਉਹਦੇ ਨਾਲ ਦਿੱਲੀ ਦਾ ਕਰਾਰਨਾਮਾ ਕਰ ਲਿਆ ਵੀ ਦਿੱਲੀ ਮੋਰਚੇ ਤੇ ਪਹੁੰਚਾਉਣੇ ਆ ਜੀ।
ਹੂੰ। ਆ।
5 ਟਰੱਕ ਭਰ ਲਏ, ਤੁਸੀਂ ਦੇਖ ਲਓ ਕਿੰਨੇ ਟਨ ਮਾਲ ਹੋ ਗਿਆ ਹੋਣਾ ਲੱਕੜ ਦਾ।
ਯਾ।
ਇਹਨੇ ਜਾ ਕੇ ਪਤਾ ਕੀ ਕੀਤਾ, ਕੈਂਟ ਜਾ ਕੇ ਵੇਚਤੇ ਲੱਕੜ ਦੇ।
ਹੂੰ।
ਲੱਕੜ ਦੇ 5 ਦੇ 5 ਟਰੱਕ ਕੈਂਟ ਜਾ ਕੇ ਵੇਚਤੇ। ਉਹ ਡਰਾਈਵਰ ਇਹਦੇ ਨਾਲ ਵੱਧੋ ਘੱਟੀ ਹੋਣ ਲੱਗ ਗਏ ਵੀ ਤੂੰ ਤਾਂ ਸਾਨੂੰ ਦਿੱਲੀ ਵਾਸਤੇ ਬੁੱਕ ਕੀਤਾ, ਤੂੰ ਹੁਣ ਸਾਨੂੰ ਅੰਬਾਲੇ ਹੀ ਛੱਡ ਰਿਹਾ।
ਹੂੰ। ਹੂੰ।
ਉਹ ਕਹਿੰਦਾ ਤੁਹਾਨੂੰ ਕੀ ਮਤਲਬ, ਤੁਸੀਂ ਆਪਣਾ ਕਿਰਾਇਆ ਲਾਓ, ਆਪਣਾ ਦਿੱਲੀ ਦਾ ਵਾਪਸ ਜਾਓ ਤੁਸੀਂ।
ਆ। ਨਾਲੇ ਇਹ ਦੱਸਿਆ ਹੋਣਾ ਉਹਨਾਂ ਨੂੰ ਵੀ ਤੁਹਾਨੂੰ ਨਹੀਂ ਪਤਾ ਕੌਮ ਦੇ ਕਾਰਜ ਕਿੱਦਾਂ ਹੁੰਦੇ ਆ।
ਹਾਂ ਜੀ।
ਹੂੰ।
ਔਰ ਹੋਰ ਇੱਕ ਗੱਲ, ਰਾਜਪੁਰੇ ਦੇ ਵਿੱਚ ਜੀ 2 ਮੋਦੀ ਖਾਨੇ ਆ।
ਹੂੰ।
ਗੁਰੂ ਨਾਨਕ ਮੋਦੀ ਖਾਨਾ ਖੋਲਿਆ ਹੋਇਆ ਨੇ, ਗਰੋਸਰੀ ਸਟੋਰ ਜੀ।
ਯਾ।
ਦੋਨੋਂ ਦੇ ਦੋਨੇ ਇਹਦੇ ਆਪਣੇ ਆ।
ਹੂੰ।
ਜਿੰਨਾ ਭਾਈ ਸਾਹਿਬ, ਜਿੰਨਾ ਰਾਜਪੁਰੇ ਤੋਂ ਰਾਸ਼ਨ ਗਿਆ ਨਾ, ਪਹਿਲਾਂ ਦਿੱਲੀ ਵੀ, ਹੁਣ ਆਹ ਸ਼ੰਭੂ ਸਾਡੇ ਲਾਗੇ ਲੱਗਿਆ ਹੋਇਆ ਮੋਰਚਾ ਇੱਥੇ ਵੀ, ਜਿੰਨਾ ਰਾਸ਼ਨ ਜਾਂਦਾ ਲੰਗਰਾਂ ਵਾਸਤੇ ਸਾਰਾ ਇਹਦੇ ਗਰੋਸਰੀ ਸਟੋਰਾਂ ਚੋਂ ਜਾਂਦਾ।
ਹੂੰ ਹੂੰ ਹਾਏ, ਦੇਖ ਲਓ, ਇਹ ਬੰਦੇ ਸੇਵਾ ਕਰਦੇ ਕਰਦੇ ਏਦਾਂ ਲੱਖਾਂ ਪਤੀ ਕਰੋੜਾਂ ਪਤੀ ਬਣ ਜਾਂਦੇ ਆ ਜਾਣੀ।
ਹਾਂਜੀ, ਫੇਰ ਨਾ ਇੱਕ ਨਾ ਸਾਡਾ ਫਰੈਂਡ ਆ, ਉਹਨੇ ਨਾ 2 ਕੁ ਸਾਲ ਪਹਿਲਾਂ ਜਦੋਂ ਇਹਨੇ ਸਟਾਰਟ ਕੀਤਾ ਸੀ ਮੋਦੀ ਖਾਨਾ, ਉਹ ਕਨਸੈਪਟ ਵਧੀਆ ਲੱਗਿਆ ਲੋਕਾਂ ਨੂੰ ਬਹੁਤ,
ਹਾਂ ਯਾ
ਵੀ ਨਾਲੇ ਤਾਂ ਗੁਰਸਿੱਖ ਬੰਦੇ ਦੀ ਦੁਕਾਨ ਆ, ਨਾਲੇ ਮੋਦੀ ਖਾਨਾ, ਨਾਲੇ ਉੱਦਾਂ ਡਿਸਕਾਊਂਟ ਤੇ ਮਿਲਦੀ ਆ ਚੀਜ਼,
ਆ
ਵੀ ਚੱਲ ਮੈਂ ਵੀ ਸ਼ੁਰੂ ਕਰਕੇ ਦੇਖੀਏ ਆਪਾਂ ਵੀ ਕੋਈ।
ਹੂੰ
ਅਸੀਂ ਨਾ ਦੋ ਜਣੇ ਇਹਦੇ ਕੋਲ ਚਲੇ ਗਏ।
ਹੂੰ
ਇਹਦਾ ਨਾ ਇੱਕ ਰਿਸ਼ਤੇਦਾਰ ਆ ਜਿਹੜਾ ਉੱਥੇ ਕੈਬਨ ਤੇ ਬੈਠਦਾ।
ਹੂੰ
ਚਲੋ ਉਹਦੇ ਨਾਲ ਗੱਲ ਕੀਤੀ ਵੀ ਅਸੀਂ ਵੀ ਆਪਣੇ ਲਾਗ ਲਾਉਣੇ ਕਿਸੇ ਪਿੰਡ 'ਚ ਮੋਦੀ ਖਾਨਾ ਸ਼ੁਰੂ ਕਰਨਾ ਚਾਹੁੰਦੇ ਆ,
ਆ
ਵੀ ਤੁਸੀਂ ਸਾਡੀ ਹੈਲਪ ਕਰੋਗੇ?
ਹੂੰ
ਕਹਿੰਦਾ ਵੀ ਅਸੀਂ ਵੀ ਜੇ ਅਸੀਂ ਵੀ ਆਪਣੀ ਜਾਂ ਤੁਸੀਂ ਸਾਨੂੰ ਫਲੈਕਸ ਦਵਾ ਦਿਓ ਵੀ ਅਸੀਂ ਵੀ ਮੋਦੀ ਖਾਨੇ ਦੇ ਨਾਂ ਤੇ ਅਸੀਂ ਲਾ ਸਕੀਏ।
ਆ
ਜੇ
ਯਾ
ਹਲੇ ਇਹਨੂੰ ਸਟਾਰਟ ਕਰੇ ਨੂੰ ਮੈਂ ਕਹਿੰਦਾ 6 ਮਹੀਨੇ ਵੀ ਨਹੀਂ ਸੀ ਹੋਏ ਹੋਣੇ।
ਹੂੰ
ਕਹਿੰਦਾ ਵੀਰੇ ਇਹ ਏਦਾਂ ਨਹੀਂ ਮਿਲਦਾ, ਸਾਨੂੰ ਲੱਖ ਰੁਪਈਆ ਪੇ ਕਰਨਾ ਪਊਗਾ ਤਾਂ ਤੁਸੀਂ ਮੋਦੀ ਖਾਨਾ ਲਿਖ ਸਕਦੇ ਆ।
ਹੂੰ
ਫਰੈਂਚਾਈਜ਼ੀ ਬਣ ਗਈ ਕਹਿੰਦਾ ਜਿਵੇਂ ਮੈਕਡੀ ਦੀ ਹੁੰਦੀ ਆ ਨਾ, KFC ਦੀ ਹੁੰਦੀ ਆ, ਏਦਾਂ ਸਾਡੀ ਫਰੈਂਚਾਈਜ਼ੀ ਆ, ਕਿਤੇ ਭੁਲੇਖੇ 'ਚ ਰਹੋ।
ਹੂੰ ਆ ਹੂੰ
ਮੈਂ ਕਿਹਾ ਜੀ ਇਹਦੇ ਨਾਲ ਤਾਂ ਮੈਂ ਉਹਨੂੰ ਵੀਰ ਨੂੰ ਕਿਹਾ, ਮੈਂ ਤੂੰ ਲੱਖ ਦਾ ਸੌਦਾ ਹੀ ਹੋਰ ਪਾ ਲਈ, ਇਹਦੀ ਫਰੈਂਚਾਈਜ਼ੀ ਤੋਂ ਕੀ ਕਰਨਾ ਤੂੰ,
ਆ ਯਾ
ਇਹਦੇ ਨਾਲ ਕਿਹੜਾ ਆਪਾਂ ਨੂੰ ਬਹੁਤ ਜ਼ਿਆਦਾ ਲਾਹਾ ਹੋਣ ਲੱਗਿਆ।
ਆ
ਐਦਾਂ ਦੇ ਕੰਮ ਨੇ ਜੀ ਇਹਦੇ। ਇਹਦਾ ਬਹੁਤ ਸਿਰੇ ਦਾ ਡਿਫਾਲਟਰ ਬੰਦਾ, ਇਹਨੇ ਕੋਈ ਮੈਡੀਕਲ ਨਹੀਂ ਛੱਡਿਆ ਇੱਥੇ ਰਾਜਪੁਰੇ 'ਚ, ਕੋਈ ਹਸਪੀਟਲ ਨਹੀਂ ਛੱਡਿਆ।
ਹੂੰ ਹੂੰ ਯਾ
ਤੁਸੀਂ ਕਹਿ ਦੋ ਨਾ ਜਾ ਕੇ ਵੀ ਸਾਡੀ ਬੇਬੇ ਸੀ ਫਲਾਣੇ ਡਾਕਟਰ ਕੋਲ ਭਰਤੀ ਕਰੀ ਵੀ ਸੀ, ਕੱਲ੍ਹ ਉਹਦੀ ਡੈਥ ਹੋ ਗਈ,
ਹੂੰ ਆ
ਉਹਦਾ ਹਾਰਟ ਅਟੈਕ ਹੋ ਗਿਆ, ਉਹਨੂੰ ਮੈਂ ਲੈ ਕੇ ਗਿਆ ਉਦੋਂ ਸਾਹ ਸੀਗੇ, ਉੱਥੇ ਜਾ ਕੇ 10 ਮਿੰਟ ਬਾਅਦ ਉਹ ਡੈਥ ਹੋ ਗਈ।
ਹੂੰ
ਇਹਨੇ ਲੈ ਕੇ 4 ਨਿਹੰਗ 3-3 ਫੁੱਟੀਆਂ ਕਿਰਪਾਨਾਂ ਉਹਦੇ ਕੋਲ ਪਹੁੰਚ ਜਾਣਾ ਡਾਕਟਰ ਕੋਲ, ਵੀ ਤੇਰਾ ਨਹੀਂ ਜਲੂਸ ਕੱਢੂ ਸੋਸ਼ਲ ਮੀਡੀਆ ਤੇ, ਨਹੀਂ ਪੈਸੇ ਦੇ।
ਹੂੰ ਯਾ ਹੂੰ
5000 ਰੁਪਇਆ ਦੇਤਾ ਨਾ ਜੀ ਜੇ ਡਾਕਟਰ ਨੇ ਇਹਨੂੰ, ਤਾਂ 5 ਲੈ ਕੇ ਉਸੇ ਟਾਈਮ ਬਾਹਰ ਆ ਜਾਣਾ ਇਹਨੇ, ਸਿਰਫ 5000 ਰੁਪਇਆ।
ਆ ਹੂੰ ਯਾ
ਜਿਹੜੇ ਬੰਦੇ ਦਾ ਹਸਪੀਟਲ ਆ ਉਹਨੂੰ 5000 ਰੁਪਇਆ ਕਿੰਨਾ ਕੁ ਔਖਾ ਜੀ।
ਨਹੀਂ ਨਹੀਂ, ਇਹਦਾ ਤਾਂ ਨਾ ਕਈ ਬੰਦੇ ਹੁੰਦੇ ਨਾ, ਉਹਨਾਂ ਦੇ ਚਿਹਰੇ ਤੋਂ ਸਭ ਕੁਝ ਦੀਦਾ ਹੁੰਦਾ। ਇਹਨੂੰ ਤਾਂ ਆਪਣਾ ਜਦੋਂ ਸ਼ਕਲ ਇਹਦੀ ਇਹ ਦਿਖਾਉਂਦਾ ਆ, ਇਹਨੂੰ ਉੱਥੇ ਨਾਲ ਹੀ ਕਮੀਣਾ ਲਿਖ ਲੈਣਾ ਚਾਹੀਦਾ ਨਾਲ।
ਭਾਜੀ ਇੱਥੇ ਲੋਕਲ ਰਾਜਪੁਰੇ 'ਚ ਇਹਨੂੰ ਕੋਈ ਵੀ ਬੰਦਾ ਮੂੰਹ ਨਹੀਂ ਲਾਉਂਦਾ, ਜਿਹੜਾ ਜਿੱਥੇ ਨੂੰ ਇਹ ਲੰਘਦਾ ਨਾ ਤਾਂ ਮੂੰਹ ਵੀ ਅਗਲੇ ਦੂਜੇ ਪਾਸੇ ਕਰ ਲੈਂਦੇ ਵੀ ਇਹਦਾ ਕੀ ਪਤਾ ਯਾਰ ਫੇਰ ਕਲੇਸ਼ ਛਿੜੂ ਸਾਡੇ ਨਾਲ।
ਹੂੰ ਯਾ ਯਾ
ਇੰਨਾ ਬੁਰਾ ਹਾਲ ਹੈ ਜੀ ਇਹਦਾ।
ਹੂੰ
Damdami Taksal ਦਾ ਇਹ ਕਹਿੰਦਾ ਧੂਮਾ ਮੈਂ ਹੀ ਆ ਜੀ ਇੱਥੇ। ਇੱਕ ਹੋਰ ਜੀ, ਇਹਦੀ Damdami Taksal ਨਾਲ ਇਹਦੀ ਕੋਈ ਸਾਂਝ ਨਹੀਂ ਹੈਗੀ, ਕੋਈ ਮਤਲਬ ਨਹੀਂ ਜੀ ਇਹਦਾ ਵੀ ਉੱਥੋਂ ਕੋਈ ਇਹ ਰਜਿਸਟਰਡ ਹੋਇਆ ਹੋਇਆ ਜਾਂ ਕਿੱਦਾਂ ਹੋਇਆ ਹੋਇਆ, ਨਾ ਇਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਜੀ ਉਹਦੇ ਨਾਲ।
ਹੂੰ। ਆਹੋ, ਨਹੀਂ ਨਹੀਂ, ਉਹ ਤਾਂ ਆਪਣੀ ਦੁਕਾਨ ਹੀ ਆ ਇਹਦੀ ਤਾਂ, ਉਹ ਤਾਂ ਕਈ ਵਾਰ ਕਹਿ ਹਟੇ ਵੀ ਸਾਡਾ ਨਹੀਂ ਕੋਈ, ਪਰ ਗੱਲ ਇੱਦਾਂ ਨਾ ਪਈ ਉਹਨਾਂ ਨੂੰ ਵੀ ਲੱਗਦਾ ਹੁੰਦਾ ਸਾਡੀ ਦੁਕਾਨਦਾਰੀ ਦੇ ਵਿੱਚ ਕੋਈ ਨਾ ਕੋਈ ਵਾਧਾ ਹੀ ਕਰਵਾ ਰਿਹਾ।
ਹਾਂ ਬਸ ਜੀ ਬਸ, ਉਰੇ ਤੇ ਕਹਾਣਾ ਜਿਹੜਾ ਕੋਈ ਕੌਮ ਦਾ ਪ੍ਰੋਗਰਾਮ ਆ ਹੁਣ ਜਿਹੜਾ ਹੁਣ ਮੋਰਚਾ ਲੱਗਿਆ, ਹੁਣ ਇੱਥੋਂ ਕੁਝ ਬਣ ਨਹੀਂ ਰਿਹਾ ਜੀ, ਕਿਉਂ ਸੰਗਤ ਹੈ ਨਹੀਂ ਉੱਥੇ।
ਹੂੰ।
ਉਹਨਾਂ ਦੇ ਜਿਹੜੀਆਂ ਕਿਸਾਨ ਯੂਨੀਅਨ ਆ, ਉਹਨਾਂ ਦੀਆਂ ਆਪਣੀਆਂ ਪਾਰਟੀਆਂ ਨੇ, ਆਪਣੇ ਬੰਦੇ ਨੇ, ਉਹਨਾਂ ਦੇ ਆਪਣੇ ਖਰਚੇ ਨੇ, ਆਮ ਦੁਨੀਆ ਹੈ ਨਹੀਂ।
ਯਾ।
ਪਹਿਲਾਂ ਤਾਂ ਇੱਕ ਇੱਥੇ ਕਿੰਗਫਿਸ਼ਰ ਨਾ ਪਾਣੀ ਦੀ ਉਹ ਹੈ, ਫੈਕਟਰੀ ਹੈ, ਉੱਥੇ ਜਾਣੀ ਕਿ ਲੋਕਲ ਬੰਦੇ ਨੂੰ ਵੀ 6-7 ਰੁਪਏ ਬੋਤਲ ਮਿਲ ਜਾਂਦੀ ਹੈ, 8 ਰੁਪਏ।
ਹੂੰ। ਯਾ।
ਉਹਦੀਆਂ 4 ਪੇਟੀਆਂ ਭਰ ਕੇ ਲੈ ਜਾਇਆ ਕਰੇ ਇਹ ਇੱਥੋਂ ਆਪਣੇ ਸਟੋਰ ਪਰ ਤੋਂ, ਉੱਥੇ ਜਾ ਕੇ ਵਰਤਾਇਆ ਕਰੇ।
ਹੂੰ
ਵੀਡੀਓ ਪਾਈਆਂ ਜੀ ਇਹਨੇ ਗੱਡ ਗੱਡ ਕੇ, ਸਿਰਫ 4 ਕੁ ਦਿਨ ਪਾਈਆਂ, ਉਹ ਤੋਂ ਬਾਅਦ ਕਿਸੇ ਨੇ ਰਿਸਪੌਂਸ ਦਿੱਤਾ ਨਹੀਂ ਜੀ।
ਹੂੰ। ਵਾਹ।
ਉਹ ਤੋਂ ਬਾਅਦ ਚੁੱਪ ਕਰਕੇ ਆਪਣੇ ਘਰੇ ਬੈਠ ਗਿਆ।
ਬਸ ਇਹਨੂੰ ਇਹ ਹੋਣੀ ਆ ਵੀ ਇੱਦਾਂ ਮੈਂ 2000 ਦਾ ਲਿਜਾਊਂਗਾ, 20,000 ਮਿਲੂਗਾ ਮੈਨੂੰ ਫਟਾਫਟ
ਬਣੂਗਾ। ਹਾਂ ਜੀ ਬਸ ਬਸ, ਸੋਸ਼ਲ ਮੀਡੀਆ ਤੇ ਸ਼ੇਰ ਨੇ ਜੀ ਇਹ, ਜ਼ਮੀਨੀ ਪੱਧਰ ਤੇ 1 ਰੁਪਈਏ ਦੀ ਔਕਾਤ ਨਹੀਂ ਹੈਗੀ ਇਹਨਾਂ ਦੀ।
ਹੂੰ। ਨਹੀਂ, ਉਹਦੀ ਤਾਂ ਗੱਲਬਾਤ ਤੋਂ ਹੀ ਪਤਾ ਲੱਗਦਾ ਪਿਆ ਔਕਾਤ ਹੈ ਨਹੀਂ ਇਹਦੀ। ਇਹ ਬੰਦਾ ਇਦਾਂ ਦਾ ਭਾਵੇਂ ਫੌਜ ਦਾ ਮੁਖੀ ਬਣ ਜਾਵੇ, ਇਹ ਟਕਸਾਲ ਛੱਡ ਕੇ ਅਕਾਲ ਤਖਤ ਦਾ ਜਥੇਦਾਰ ਬਣ ਜਾਵੇ। ਤੁਸੀਂ ਜਿਹੜੇ ਜਥੇਦਾਰ ਆ ਬੰਦੇ, ਹਰਪ੍ਰੀਤ ਹੁੰਦਾ ਸੀਗਾ, ਹੁਣ ਵਾਲਾ ਜਥੇਦਾਰ ਆ ਗੁਰਬਚਨ Singh ਸੀ ਪਹਿਲਾਂ, ਉਹਨਾਂ ਦੀ ਸ਼ਕਲ, ਉਹਨਾਂ ਦੀ ਆਵਾਜ਼, ਉਹਨਾਂ ਦੀ ਗੱਲ ਦੇਖ ਕੇ ਤੁਹਾਨੂੰ ਲੱਗਦਾ ਵੀ ਇਹਨਾਂ ਦੀ ਆਪਣੀ ਔਕਾਤ ਹੈਗੀ ਕੋਈ?
ਹਾਂਜੀ ਭਾਜੀ ਕਦੇ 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 ਤਾਂ ਨਾ ਐਦਾਂ ਲੱਗਦਾ ਵੀ ਸਾਡੇ ਧਰਮ 'ਚ ਨਾ ਜਿਹੜੇ ਆਪਣੇ ਲੋਕਲ ਜੱਟ ਆ ਜਾਂ ਜ਼ਿਮੀਂਦਾਰ ਆ, ਇਹਨਾਂ ਦਾ ਤਾਂ ਕੋਈ ਬੰਦਾ ਹੀ ਨਹੀਂ, ਜਾਂ ਇਹ ਰਾਜਪੂਤ ਜਾਂ ਬਣਜਾਰੇ, ਇਹ ਪਾਰਟੀਆਂ ਬਾਜੀਗਰ, ਇਹ ਸਾਰੇ ਨਿਹੰਗ ਇਹਨਾਂ ਨੇ ਉੱਪਰ ਨੂੰ ਬਾਣੇ ਪਾਏ ਹੋਏ ਨੇ ਜੀ।
ਹੂੰ ਹੂੰ ਹੂੰ।
ਨਾ ਆਮ ਬੰਦਾ ਜਿਹੜਾ ਆਮ ਜ਼ਿਮੀਂਦਾਰ ਕੋਈ ਸਿੱਖ ਬਣਿਆ ਹੋਇਆ ਕੋਈ ਗਲਤ ਕੰਮ ਨਹੀਂ ਕਰਦਾ, ਆਪਣੇ ਕੰਮ ਕਰ ਰਿਹਾ, ਆਪਣੇ ਪਰਿਵਾਰ 'ਚ ਗੁਜ਼ਰ ਰਿਹਾ।
ਉਹ ਨਹੀਂ ਨਹੀਂ, ਉਹਨਾਂ ਨੂੰ ਉਹਨੂੰ ਹਾਂ, ਅਗਲੇ ਉਹ ਜੇ ਲੀਡਰਾਂ 'ਚ ਹੋਣਗੇ ਵੀ ਨਾ, ਤਾਂ ਥੋੜ੍ਹੀ ਇੱਜ਼ਤ ਨਾਲ ਉਹਨੂੰ ਪਤਾ ਆ ਵੀ ਬੇਇੱਜ਼ਤੀ ਯਾਰ ਹੁੰਦੀ ਹੈ, ਇੱਦਾਂ ਕਮੀਨੇ ਥੋੜ੍ਹਾ ਬਣ ਹੋਣਾ
ਹਾਂਜੀ, ਜਦੋਂ ਇਹਨੇ ਪ੍ਰਚਾਰ ਸ਼ੁਰੂ ਕੀਤਾ ਨਾ, ਜਦੋਂ
ਆ ਉੱਥੇ। ਉਹ ਉਹ ਇੱਕ ਹਾਂਜੀ।
ਇਹਨੇ ਪਰਵਾਨੇ ਨੇ ਜੀ ਜਦੋਂ ਪ੍ਰਚਾਰ ਸ਼ੁਰੂ ਕੀਤਾ ਸਟਾਰਟ।
ਹੂੰ। ਯਾ। ਹੈਲੋ। ਨਹੀਂ, ਸੌਰੀ ਜੀ, ਫੋਨ ਤੁਹਾਡਾ ਕੱਟਿਆ ਗਿਆ ਜੀ। ਪਹਿਲਾਂ ਵੀ ਇੱਕ ਵੀਰ ਦਾ ਫੋਨ ਆਇਆ ਸੀਗਾ, ਮੇਰੇ ਤੋਂ ਚੱਕਿਆ ਨਹੀਂ ਗਿਆ। ਉਹਦੇ 'ਚ ਕੋਈ ਸ਼ੱਕ ਨਹੀਂ ਜੀ, ਜਿਹੜੀ ਸੈਲਫ ਰਿਸਪੈਕਟ ਆ ਨਾ, ਉਹ ਬਹੁਤ ਜ਼ਰੂਰੀ ਹੁੰਦੀ ਹੈ ਤੁਹਾਡੇ ਲਈ। ਜਦੋਂ ਜਿਹੜਾ ਬੰਦਾ ਆਪਣੀ ਸੈਲਫ ਰਿਸਪੈਕਟ ਨਾਲ ਸਮਝੌਤਾ ਕਰਕੇ ਕੋਈ ਗੱਲ ਕਰਦਾ, ਉਹ ਇਨਕਲਾਬ ਦੀ ਗੱਲ ਕਰ ਲਏ ਜਿੱਡੇ ਮਰਜ਼ੀ। ਦੂਜੀ ਗੱਲ, ਜਿਹੜੇ ਮੁੱਦੇ ਦੀ ਤੁਸੀਂ ਗੱਲ ਕਰਨੀ ਆ, ਉਹਦੇ ਬਰਾਬਰ ਤੁਹਾਡੀ ਆਪਣੀ ਔਕਾਤ ਹੋਣੀ ਚਾਹੀਦੀ ਹੈ।
ਜਿਹੜੀਆਂ ਗੱਲਾਂ ਕਹਿਣੀਆਂ ਆ, ਤੁਸੀਂ ਕਿਸੇ ਹੋਰ ਦੇ ਨਾਂ ਤੇ ਨਾ ਕਹੋ, ਆਪਣੇ ਨਾਂ ਥੱਲੇ ਆਪ ਆਪਣੇ ਸ਼ਬਦਾਂ 'ਚ ਕਹੋ। ਇਹ ਜਿੰਨੇ ਗੁਰਪ੍ਰੀਤ ਕੈਲੀਫੋਰਨੀਆ ਦਾ ਚੇਤਾ ਹੋਣਾ ਤੁਹਾਨੂੰ, ਜਿੰਨਾ ਗੁਰਲਾਲ ਹੁੰਦਾ ਸੀ ਉਹਦਾ, ਇਹਨਾਂ ਦੀਆਂ ਸ਼ਕਲਾਂ, ਇਹਨਾਂ ਦੀ ਗੱਲਬਾਤ, ਇਹਨਾਂ ਦੀ ਆਵਾਜ਼ ਸੁਣ ਕੇ ਤੁਹਾਨੂੰ 2-4 ਮਿੰਟ ਲੱਗਣੇ ਆ ਹਿਸਾਬ ਕਿਤਾਬ ਕਰਨੇ ਨੂੰ ਵੀ ਹੈ ਕੌਣ ਆ ਲੋਕ ਇਹ, ਕਾਹਦੇ ਲਈ ਇਹ ਚੱਕੀ ਫਿਰਦੇ ਆ। ਨਿਹੰਗਾਂ ਦੇ ਵਿੱਚੋਂ ਜਦੋਂ ਵੀਡੀਓ ਆਉਂਦੀ ਆ, ਕਲਿੱਪ ਆਉਂਦੇ ਆ, ਉਹਨਾਂ ਦੇ ਚਿਹਰੇ, ਉਹਨਾਂ ਦੇ ਤੁਹਾਨੂੰ ਇੱਦਾਂ ਦੇਖਣ ਨੂੰ ਲੱਗੂਗਾ ਵੀ ਇਹ ਲੁਟੇਰੇ ਕਿਸਮ ਦੇ, ਥੋੜ੍ਹੇ ਫਰੌਤੀਆਂ ਲੈਣੇ ਵਾਲੇ ਆ। ਜਿਹੜਾ ਕੰਮ ਜਿੱਦਾਂ ਹੁਣ ਇਹ ਪਰਵਾਨੇ ਹੁਣੀ ਕਰਦੇ ਆ ਵੀ ਹੁੰਦਾ ਕੁਛ ਉੱਥੋਂ ਪੈਸੇ ਲੈ ਕੇ ਤਾਂ ਕਰਕੇ, ਜਿਹੜੇ ਜਿਹਨਾਂ ਨੂੰ ਗੈਂਗਸਟਰ ਕਹਿੰਦੇ ਉਹ ਕੀ ਕਰਦੇ ਆ? ਉਹ ਵੀ ਤਾਂ ਇਹੀ ਧੰਦੇ ਕਰਦੇ ਆ ਨਾ। ਕੋਈ ਫਰਕ ਥੋੜ੍ਹਾ ਇਹਨਾਂ ਦੇ ਵਿੱਚ ਆਪਸ ਵਿੱਚ ਹੀ।